ਸਤਿ ਸ਼੍ਰੀ ਅਕਾਲ ਜੀ। ਅੱਜ ਕੋਈ Podcast ਨਹੀਂ, ਕੋਈ ਇੰਟਰਵਿਊ ਨਹੀਂ, ਇੱਕ ਖੁੱਲੀ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਤੁਹਾਡੇ ਹਰਮਨ ਪਿਆਰੇ ਬਾਈ Vocal Jaagmeet ਦੇ ਸੰਸਥਾਪਕ, ਮੈਂ ਗਲਤ ਬੋਲ ਗਿਆ ਸੌਰੀ, ਕਿਉਂਕਿ ਖੁੱਲੀ ਗੱਲਬਾਤ ਹੈ, Punjabi 'ਚ ਕਿਤੇ ਨਾ ਕਿਤੇ ਸਾਡੇ ਬੰਦੇ ਅੜ ਜਾਂਦੇ ਆ ਤੇ ਅੱਜ ਅਸੀਂ ਐਡਿਟ ਨਹੀਂ ਕਰਦੇ ਹਨਾ।
ਅੱਜ ਅਸੀਂ ਐਡਿਟ ਨਹੀਂ ਕਰਦੇ। ਹਾਂ, ਐਡਿਟ ਨਹੀਂ ਕਰਦੇ।
ਗੱਲਬਾਤ ਕਰਨ ਲਈ ਤੁਸੀਂ ਮੌਜੂਦ ਹੋ, ਚਿਹਰੇ ਤੁਸੀਂ ਦੇਖ ਸਕਦੇ ਹੋ।
ਹੂੰ
ਨੀਟਾ ਜੀ, ਅੱਜ ਨੂਰ ਕਿਉਂ ਆ ਚਿਹਰੇ ਤੇ?
ਚਿਹਰੇ ਤੇ ਨੂਰ, ਵੈਸੇ ਤਾਂ ਮੈਨੂੰ ਮੇਰੇ ਘਰ ਦੇ ਕਹਿੰਦੇ ਤੇਰਾ ਜਿੱਦਣ ਦਾ ਕੰਮ ਸ਼ੁਰੂ ਇਹ ਕੀਤਾ ਉਦੋਂ ਦਾ ਨੂਰ ਉੱਡਿਆ ਪਿਆ।
ਹੂੰ ਜੀ
ਤੁਹਾਨੂੰ ਲੱਗਦਾ ਵੀ ਚਿਹਰੇ ਤੇ ਨੂਰ ਹੈ।
ਜੀ
ਤੇ ਚਲੋ ਇੱਕ ਇਹ ਵੀ ਹੋ ਸਕਦਾ ਨਾ, ਆਪਾਂ ਇੱਕ ਉਪਰਾਲਾ ਕੀਤਾ ਵੀ ਆਮ ਲੋਕਾਂ ਦੀਆਂ ਗੱਲਾਂ ਉੱਥੇ ਜਿਨ੍ਹਾਂ ਦੀ ਗੱਲ ਕੋਈ ਕਿਤੋਂ ਤੱਕ ਪਹੁੰਚ ਨਹੀਂ ਸਕਦੀ, ਉਹਨਾਂ ਦੀਆਂ ਗੱਲਾਂ ਅਸੀਂ ਲੋਕਾਂ ਤੱਕ ਪਹੁੰਚਾਉਣੀਆਂ ਸ਼ੁਰੂ ਕੀਤੀਆਂ, ਸ਼ਾਇਦ ਉਹਨਾਂ ਦੀਆਂ ਦੁਆਵਾਂ ਦਾ ਨੂਰ ਹੋਣਾ।
ਹੂੰ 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 ਤੁਹਾਡੀ ਗੱਲ ਮੈਂ ਕੱਟ ਕੇ ਇੱਕ ਗੱਲ ਕਹੂੰਗਾ, ਜਿਹੜੇ ਵਿਆਹੇ ਵਰੇ ਬੰਦੇ ਆ, ਜੇ ਉਹ ਥੋੜੇ ਜਿਹੇ ਉਦਾਸ ਜਿਹੇ ਹੋਣ, ਮੰਨ ਕੇ ਚਲੋ ਤੁਸੀਂ ਮੇਰੇ ਨਾਲ ਲੜ ਪਓ, ਮੈਂ ਪਤਾ ਕੀ ਕਹੂੰਗਾ?
ਹੂੰ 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 ਹੂੰ
ਪੱਕਾ ਘਰ ਵਾਲੀ ਨਾਲ ਲੜ ਕੇ ਆਇਆ।
ਹੂੰ
ਹੁੰਦਾ ਏਦਾਂ ਦੀਆਂ ਗੱਲਾਂ ਬਾਤਾਂ।
ਇਹ ਜਿਹੜੀ ਸਮੱਸਿਆ ਨਾ ਵੀ ਘਰ ਵਾਲੀ ਨਾਲ ਲੜਨ ਵਾਲੀਆਂ, ਇਹ ਸ਼ੁਰੂ ਸ਼ੁਰੂ ਚ ਤਾਂ ਨਹੀਂ ਆਉਂਦੀਆਂ।
ਹੂੰ ਹੂੰ
ਜਦੋਂ ਲੰਮਾ ਸਮਾਂ ਪੈ ਜਾਂਦਾ, ਬੱਚੇ ਹੋ ਜਾਂਦੇ ਆ, ਉਦੋਂ ਫਿਰ ਇਹ ਥੋੜਾ ਜਿਹਾ ਮੁਸ਼ਕਲ ਸਥਿਤੀ ਆਉਣ ਲੱਗ ਜਾਂਦੀ ਹੈ।
ਹੂੰ ਹੂੰ ਹੂੰ
ਉਹਦੇ ਕਾਰਨ ਵੱਖ-ਵੱਖ ਆਪਾਂ ਉਹਨੂੰ ਵੀ ਚਰਚਾ, ਅੱਜ ਮੈਂ ਤਾਂ ਕਹਿੰਦਾ ਇਸੇ ਵਿਸ਼ੇ ਤੇ ਹੀ ਕਰ ਲਈਏ ਚਰਚਾ, ਹਨਾ।
ਹੂੰ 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 ਵਧੀਆ ਗੱਲ ਹੈ ਜੀ। ਦੇਖ ਲਓ, ਮੈਂ ਮੇਰਾ ਤਾਂ ਠੀਕ ਹੈ, ਤੁਸੀਂ ਘਰੇ ਰੋਟੀ ਖਾਣੀ ਹੋਊਗੀ।
ਹੂੰ ਰੋਟੀ ਤਾਂ ਚਲੋ ਉਹ ਗੁੱਸੇ ਹੋਈਆਂ ਵੀ ਦੇ ਦਿੰਦੀਆਂ, ਇੰਨੀਆਂ ਕੁ ਚੰਗੀਆਂ ਹੁੰਦੀਆਂ ਵੀ ਜਿਹੜੇ ਜਦੋਂ ਬੰਦਾ ਗੁੱਸੇ ਹੋ ਜਾਏ ਉਹਦੇ ਨਾਲ ਲੱਖ ਲੜ ਪਏ, ਉਹਨੇ ਚਾਹੇ ਆਪ ਨਾ ਖਾਵੇ ਪਰ ਆਪਦੇ ਘਰ ਵਾਲੇ ਵਾਸਤੇ ਬਣਾ ਕੇ ਰੱਖਦੀ ਹੈ ਰੋਟੀ।
ਹੂੰ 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 ਹੂੰ
ਔਰਤ ਐਸੀ ਚੀਜ਼ ਹੈ, ਆਪਦੇ ਘਰ ਵਾਲੇ ਨਾਲ ਲੜ ਪੂਗੀ, ਆਪ ਨਾ ਖਾਊਗੀ ਗੁੱਸੇ 'ਚ, ਪਰ ਉਹਦੇ ਲਈ ਫਿਰ ਵੀ ਖਾਣਾ ਬਣਾ ਕੇ ਰੱਖਦੀ ਹੈ।
ਹੂੰ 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 ਪਰ ਬਈ ਇੱਕ ਗੱਲ ਹੋਰ, ਕਈਆਂ ਘਰਾਂ ਦੇ ਹਾਲਾਤ ਵੀ ਹੈ, ਬੰਦਾ ਕੰਮ ਤੋਂ ਥੱਕਿਆ ਹਾਰਿਆ ਆਉਂਦਾ, ਕੋਈ ਅੱਠ ਵਜੇ ਆਉਂਦਾ, ਕੋਈ ਨੌ ਵਜੇ ਆਉਂਦਾ ਹਨਾ, ਅਲੱਗ-ਅਲੱਗ ਫੀਲਡ ਆ। ਜਿਵੇਂ ਆਪਾਂ ਕਈ ਵਾਰੀ ਟਾਈਮ ਨਾਲ ਚੱਲ ਜਾਂਦੇ ਆ, ਕਈ ਵਾਰੀ ਕੋਈ ਮੁੱਦਾ ਉਹ ਜਿਹਾ ਬਣਿਆ ਹੁੰਦਾ, ਟਾਈਮ ਲੱਗ ਜਾਂਦਾ ਹਨਾ।
ਨੇਰ ਸਵੇਰ ਵੀ ਹੋ ਜਾਂਦੀ ਹੈ। ਹਾਂ,
ਤੇ ਕਈਆਂ ਨੂੰ ਮੈਂ ਸੁਣਿਆ ਵੀ ਰੋਟੀ ਐਂ ਕਹਿ ਦਿੰਦੇ ਆ, ਉਹ ਪਈ ਆ ਕਿਚਨ ਚ, ਚੱਕ ਕੇ ਖਾ ਲਾ, ਆਪੇ ਪਾਣੀ ਪੀ ਲਾ। ਹੁੰਦੀ ਆ ਕਈਆਂ ਨਾਲ ਗੱਲਬਾਤ?
ਇਹ ਵੀ ਹੋ ਜਾਂਦਾ ਵੀ ਜਾਂ ਆਪ ਹੀ ਬਣਾ ਲਾ।
ਹੂੰ ਤੁਹਾਡੇ ਨਾਲ ਹੋਈ ਆ ਕਦੇ?
ਚਲੋ ਹਜੇ ਮੇਰਾ ਉਹ ਸਮਾਂ ਆਇਆ ਨਹੀਂ, ਡਰਦਾ ਨਹੀਂ, ਕਹਿੰਦਾ ਵੀ ਚਲੋ ਆਪ ਬਣਾ।
ਡਰਦੇ ਡਰਦੇ ਤਾਂ ਨਹੀਂ ਕਹੀ ਜਾਂਦੇ ਕਿ? ਹੂੰ
ਪਤਾ ਕੀ ਹੈ, ਆਪਾਂ ਜਦੋਂ ਕੰਮ ਕਰਦੇ ਆ ਆਪਾਂ ਨੂੰ ਇਹ ਲੱਗਦਾ ਵੀ ਆਪਾਂ ਹੀ ਕੰਮ ਕਰਦੇ ਆ, ਵੀ ਘਰੇ ਸਾਰਾ ਦਿਨ ਜਾ ਕੇ ਆਪਾਂ ਅਹਿਸਾਨ ਕਰਨਾ ਹੁੰਦਾ ਵੀ ਮੈਂ ਕੰਮ ਤੋਂ ਥੱਕਿਆ ਆ, ਤੂੰ ਮੈਨੂੰ ਪਾਣੀ ਵੀ ਨਹੀਂ ਫੜਾ ਸਕਦੀ।
ਹੂੰ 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 ਇਹ ਤਾਂ ਹੈ। ਨਹੀਂ।
ਪਰ ਹੁਣ ਜਦੋਂ ਮੈਂ ਘਰੇ ਰਹਿੰਦਾ ਨਾ, ਮੈਨੂੰ ਹੁਣ ਪਤਾ ਲੱਗਦਾ ਉਹ ਕਿਤੇ ਜ਼ਿਆਦਾ ਕੰਮ ਕਰਦੀ ਆ।
ਹੂੰ ਹੂੰ
ਸੁਬਾਹ ਚਾਹ ਬਣਾ ਲਈ ਹਨਾ, ਚਾਹ ਬਣਾ ਕੇ ਫਿਰ ਉਹਨੇ ਫਿਰ ਨਾਸ਼ਤਾ ਬਣਾਤਾ, ਨਾਸ਼ਤਾ ਬਣਾ ਕੇ ਭਾਂਡੇ ਸਾਫ਼ ਕਰ ਲਏ ਹਨਾ।
ਹੂੰ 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 ਕਿਉਂ ਕਿਉਂ ਬਈ ਬੰਦੇ ਵੀ ਕੰਮ ਕਰਦੇ, ਇੱਥੇ ਹੀ ਗੱਲ ਆ, ਉਹਨਾਂ ਨੂੰ ਤਾਂ ਬੌਸ ਦੀਆਂ ਝਿੜਕਾਂ, ਹੋਰ ਵੀ ਬਹੁਤ ਕੁਝ ਕੰਮ ਕਰਨਾ।
ਨਹੀਂ, ਮੈਂ ਕਦੇ ਮੈਂ ਕਦੇ ਕਦੇ ਕਰਾਉਣਾ ਹੁੰਦਾ, ਬੌਸ ਦੀਆਂ ਝਿੜਕਾਂ, ਇੱਕ ਬੌਸ ਹੁੰਦਾ ਉਹ ਸੱਸ,
ਹੂੰ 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 ਠੀਕ ਹੈ।
ਉਹ ਉਹ ਭਾਂਡਾ ਇੱਧਰ ਉੱਧਰ ਮਾੜਾ ਮੋਟਾ ਐਂ ਜੇ ਕਰਦੇ ਤਾਂ ਉਹਦੇ ਹੀ ਉਹ ਹੋ ਜਾਂਦਾ।
ਹੂੰ ਹੂੰ
ਉਹ ਤੈਨੂੰ ਹਿਸਾਬ ਨਹੀਂ ਅਜੇ ਤੱਕ ਹਜੇ ਤੱਕ ਨਹੀਂ ਆਇਆ ਤੈਨੂੰ।
ਹੂੰ
ਉਹ ਵਿਚਾਰੀਆਂ ਚੁੱਪਚਾਪ ਉਹ ਕਰੀ ਜਾਂਦੀਆਂ ਵੀ ਸਾਰਾ ਦਿਨ। ਹੁਣ ਜਿਹੜੀ ਗੱਲ ਕਰਦਾ ਸੀ ਨਾ ਵੀ ਆਪਾਂ ਨੂੰ ਲੱਗਦਾ ਆਪਾਂ ਕੰਮ ਕਰਦੇ ਆ, ਉਹਨਾਂ ਨੂੰ ਲੱਗਦਾ ਉਹਨਾਂ ਨੂੰ ਲੱਗਦਾ ਵੀ ਉਹ ਕੰਮ ਕਰਦੇ ਆ।
ਹੂੰ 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 ਠੀਕ ਹੈ।
ਵੀ ਇਹ ਕੀ ਹੈ, ਘਰੋਂ ਉੱਥੇ ਗਿਆ, ਉੱਥੇ ਜਾਂਦੇ ਆ, ਚਾਰ ਲੋਕਾਂ ਦੇ ਨਾਲ ਗੱਲਾਂ ਕਰੇ ਆਉਂਦੇ ਆ, ਵੀਡੀਓ ਕਰਕੇ ਆ ਜਾਂਦੇ, ਤੇ ਇਹਨਾਂ ਨੂੰ ਕੀ ਆ, ਹਨਾ,
ਹੂੰ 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 ਆ ਅੰਦਰਲੀ ਗੱਲ ਖੋਲੀ ਜਾਂਦੇ ਆ ਤੁਸੀਂ।
ਇਹਨਾਂ ਨੂੰ ਕੀ ਹੈ ਵੀ ਇਹ ਕੀ ਕਰਦੇ ਹੋਣੇ ਆ।
ਹਾਂ, ਤੇ ਹੂੰ ਜੀ
ਤੇ ਉਸ ਲਈ ਇਸ ਦੋਨੇ ਜਦੋਂ ਆਪਾਂ ਇੱਕ ਦੂਜੇ ਦਾ ਕੰਮ ਨਹੀਂ ਸਮਝਦੇ ਤਾਂ ਫਿਰ ਆਪਣਾ ਥੋੜਾ ਜਿਹਾ ਪੈਂਦਾ ਵੀ ਇਹ ਇਹ ਮੈਨੂੰ ਨਹੀਂ ਸਮਝਦੀ, ਮੈਂ ਉਹਨੂੰ ਨਹੀਂ ਸਮਝਦਾ, ਤੇ ਉਹ ਫਿਰ ਮਾਮਲਾ ਗੜਬੜ ਹੋ ਜਾਂਦਾ।
ਹੂੰ ਹੂੰ ਮਾਮਲਾ ਗੜਬੜ ਹੈ ਜਿਵੇਂ ਕਹਿੰਦੇ ਹੁੰਦੇ ਆ। ਠੀਕ ਹੈ। ਬਾਈ ਇੱਕ ਚੀਜ਼ ਹੋਰ ਹੈ ਹਨਾ, ਇਹ ਨਸ਼ਾ ਕਿਤੇ ਨਾ ਕਿਤੇ, ਜੇ ਦਾਰੂ ਦੀ ਗੱਲ ਕਰੀਏ, Punjab ਦਾ ਇੱਕ ਕਲਚਰ ਬਣ ਗਿਆ ਹਨਾ, ਦਾਰੂ ਕਿਤੇ ਬਹੁਤ ਮਾੜਾ ਸਮਝਿਆ ਜਾਂਦਾ ਸੀ ਇਹਨੂੰ।
ਹੂੰ
ਹੁਣ ਤਾਂ ਜੇ ਵਿਆਹਾਂ ਦੀ ਗੱਲ ਕਰੀਏ, ਵਿਆਹਾਂ 'ਚ ਵੀ ਜਿਵੇਂ ਅੱਗੇ ਰਾਜਸਥਾਨ ਦੇ ਵਿੱਚ ਹੁੱਕੇ, ਆਪਾਂ ਸਮੋਕਿੰਗ ਕਹਿ ਲਈਏ ਇੰਗਲਿਸ਼ ਦੇ ਵਿੱਚ, ਉਹ ਬੰਦ ਹੁੰਦੀ ਸੀ, ਹੁਣ ਉਹ ਓਪਨ ਹੀ ਹੋ ਗਈ, ਪਿਓ ਪੁੱਤ ਹੀ ਇਕੱਠੇ ਕਰੀ ਜਾਂਦੇ ਆ।
ਹੂੰ
ਇਹ ਕਿਵੇਂ ਦੇਖਦੇ ਹੋ?
ਜਿਹੜਾ ਕਲੇਸ਼ ਹੈ ਘਰੇ, ਉਹਦੀ ਸਭ ਤੋਂ ਵੱਡੀ ਜਾਂ ਵੱਡੀ ਜਿਹੜੀ ਉਹ ਹੁੰਦੀ ਹੈ
ਹੂੰ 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 ਹੂੰ
ਕਾਰਨ ਬਣਦਾ ਇੱਕ ਨਸ਼ਾ।
ਹੂੰ ਹੂੰ ਦਾਰੂ।
ਨਸ਼ਾ, ਦਾਰੂ। ਹੁਣ ਤਾਂ ਦਾਰੂ ਤਾਂ ਵੀ ਜਿਹੜਾ ਬੰਦਾ ਇਕੱਲੀ ਦਾਰੂ ਪੀਂਦਾ ਨਾ ਉਹ ਚੰਗਾ, ਉਹਨੂੰ ਨਸ਼ਾ ਹੀ ਨਹੀਂ ਮੰਨਦੇ।
ਹੂੰ ਅੱਛਾ ਠੀਕ ਹੈ।
ਹੈ ਪਤਾ ਨਹੀਂ ਕੀ ਕੀ ਅੱਗ ਅੱਗੇ ਸਵਾਹ ਖਾ ਕੇ ਆਉਂਦੇ ਆ।
ਹੂੰ
ਤੇ ਅਜੇ ਤਾਂ ਦਾਰੂ ਵਾਲਾ ਬੰਦਾ ਚਲੋ ਆ ਕੇ ਘਰੇ ਟਿਕ ਕੇ ਪੈ ਤਾਂ ਜਾਂਦਾ, ਤੇ ਜਿਹੜਾ ਨਸ਼ੇ ਵਾਲਾ ਹੋਰ ਕਰਦਾ ਤਾਂ ਘਰੇ ਚੱਲ ਕੇ ਵੀ ਭਾਂਡੇ ਵੇਚ ਆਉਂਦੇ ਆ।
ਹੂੰ ਹੂੰ ਹੂੰ
ਉਹਦਾ ਕਲੇਸ਼ ਤਾਂ ਤੁਹਾਨੂੰ ਪਤਾ ਕਿਹੜੇ ਲੈਵਲ ਤੇ ਰਹੂਗਾ।
ਹੂੰ, ਆਹ ਗੱਲ ਕਹਿ ਕੇ ਹੋਰ ਨਾ ਪੀਣ ਲਾ ਦੋ ਤੁਸੀਂ ਬੰਦੇ।
ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਕੋਈ ਵੀ ਨਸ਼ਾ ਨਾ ਕਰੋ, ਦਾਰੂ ਵੀ ਇੱਕ ਨਸ਼ਾ, ਇਹ ਵੀ ਬੰਦ ਕਰਦੀ ਤੇ ਇਹ ਵੀ ਕਲੇਸ਼ ਪਾਉਂਦੀ ਹੈ, ਕਿਉਂਕਿ ਦਾਰੂ ਪੀ ਕੇ
ਹੂੰ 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 ਹੂੰ
ਪਤਨੀ ਸਾਰੇ ਦਿਨ ਚੋਂ ਕੋਈ ਨਾ ਕੋਈ ਉਮੀਦ ਲਾ ਕੇ ਬੈਠੀ ਹੁੰਦੀ ਹੈ ਵੀ ਮੈਂ ਦਾ ਘਰ ਮਿਲਦਾ, ਮੈਂ ਕੋਈ ਸੌ ਗੱਲਾਂ ਕਰੂੰਗੀ, ਉਹਦੇ ਨਾਲ ਕੋਈ ਗੱਪਸ਼ਪ ਕਰੂੰਗੀ, ਮੈਂ ਤੇਰੀ ਮਾਂ ਨੇ ਮੈਨੂੰ ਕੀ ਕਿਹਾ, ਮੈਨੂੰ ਉਹ ਕੀ ਕਿਹਾ, ਤੇ ਉਹ ਆ ਕੇ ਹੁਣ ਸਾਰ ਕਹਿੰਦਾ ਚੱਲ ਉਹ ਉਹਦੀ ਸਾਰੀ ਵਿਚਾਰੀ ਤੇ ਜਿਹੜਾ ਹੁੰਦਾ ਉਹ ਉਹ ਜਿਹੜਾ ਹੁੰਦਾ ਗੁਬਾਰ, ਫਿਰ ਉਹਨੂੰ ਉਹ ਆ ਕੇ ਤੀਲੀ ਲਾ ਦਿੰਦਾ ਤੇ ਫਿਰ ਠਾ ਹੋ ਜਾਂਦਾ।
ਹੂੰ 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 ਸਹੀ ਗੱਲ ਆ। ਹੂੰ ਇਹ ਕਲੇਸ਼ ਨੂੰ ਘਟਾਇਆ ਕਿਵੇਂ ਜਾ ਸਕਦਾ?
ਕਲੇਸ਼ ਨੂੰ ਕਲੇਸ਼ ਪਤਾ ਕਦੋਂ ਸ਼ੁਰੂ ਹੁੰਦਾ?
ਹੂੰ
ਕਲੇਸ਼ ਪੈਣੇ ਕਦੋਂ ਸ਼ੁਰੂ ਹੁੰਦੇ ਆ ਘਰਾਂ 'ਚ?
ਹੂੰ
ਬੱਚੇ ਹੋ ਜਾਂਦੇ ਆ, ਬੱਚੇ ਫਿਰ ਵੱਡੇ ਹੋ ਜਾਂਦੇ ਆ, ਫਿਰ ਉਹਨਾਂ ਬੱਚਿਆਂ 'ਚ ਹੀ ਮਾਂ ਉਲਝ ਜਾਂਦੀ ਹੈ
ਹੂੰ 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 ਹੂੰ
ਤੇ ਘਰ ਵਾਲਾ ਹੁੰਦਾ ਜਿਹੜਾ ਉਹ ਕੰਮਾਂ ਕਾਰਾਂ 'ਚ ਉਲਝਿਆ ਰਹਿੰਦਾ।
ਹੂੰ ਹੂੰ
ਉਹਨਾਂ ਦਾ ਆਪਸ ਵਿੱਚ ਬਿਲਕੁਲ ਵੀ ਉਹਨਾਂ ਨੂੰ ਆਪਸ ਵਿੱਚ ਸਮਾਂ ਨਹੀਂ ਮਿਲਦਾ, ਟਾਈਮ ਨਹੀਂ ਮਿਲਦਾ, ਕਿਉਂਕਿ ਇਹ ਆਪਾਂ ਇਹ ਕਹੀਏ ਕਿ ਫਿਜ਼ੀਕਲ ਰਿਲੇਸ਼ਨ ਹੀ ਸਾਰਾ ਕੁਝ ਹੈ, ਇਹ ਨਹੀਂ ਹੈਗਾ।
ਹੂੰ ਟਾਈਮ ਨਹੀਂ ਮਿਲਦਾ, ਸਮਾਂ ਨਹੀਂ ਮਿਲਦਾ। ਹੂੰ ਹੂੰ ਹੂੰ
ਅਸਲ ਦੇ ਵਿੱਚ ਮਨ ਦੀ ਸੰਤੁਸ਼ਟੀ ਹੈ ਦੋਨਾਂ ਨੂੰ, ਇੱਕ ਇੱਕ ਦੁੱਖ ਸੁੱਖ ਸਾਂਝਾ ਕਰਕੇ ਦੋਵੇਂ ਇੱਕ ਦੂਸਰੇ ਨੂੰ ਗੁਜ਼ਾਰਨਗੇ, ਉਹਨੂੰ ਉਹਦਾ ਤਕਲੀਫਾਂ ਪਤਾ ਲੱਗਣੀ ਉਹਨੂੰ।
ਹੂੰ ਹੂੰ, ਜੇ ਹੂੰ ਹੂੰ
ਉਹ ਤਾਂ ਦੋਨੇ ਇਸੇ ਕਰ ਚੱਕਰਾਂ 'ਚ ਹੀ ਕੁੜੀ ਜਾਂਦੇ ਰਹਿੰਦੇ ਆ।
ਹੂੰ ਹੂੰ
ਉਹ ਮੇਰੀ ਨਹੀਂ ਗੱਲ ਸੁਣਦੀ, ਉਹ ਕਹਿੰਦਾ ਮੇਰੀ ਨਹੀਂ ਸੁਣਦੀ। ਸਾਡੇ ਉਹਨਾਂ ਨੂੰ ਜਦੋਂ ਕੋਈ ਗੱਲ ਕਰਦੇ ਉਦੋਂ ਜਵਾਕ ਆ ਜਾਂਦੇ ਤੇ ਵੀ ਉਹਨਾਂ ਦੇ ਉਹ ਉਹ ਫਿਰ ਕਲੇਸ਼ ਵਧਾਉਂਦੀਆਂ ਨੇ।
ਹੂੰ
ਫਿਰ ਫਿਰ ਤੋਂ ਥੋੜ੍ਹੇ ਜਿਹੇ ਬੱਚੇ ਵੱਡੇ ਹੋ ਜਾਂਦੇ ਆ, ਬੱਚੇ ਤਾਂ ਅੱਠਵੀਂ ਦਸਵੀਂ ਚ ਹੋ ਜਾਂਦੇ ਆ, ਉਹ ਫਿਰ ਬੱਚੇ ਆਪਣੀ ਆਪਣੀ ਲਾਈਫ 'ਚ ਬਿਜ਼ੀ ਹੋ ਜਾਂਦੇ ਆ, ਫਿਰ ਉਹਨਾਂ ਨੂੰ ਨਹੀਂ ਹੁੰਦਾ।
ਹੂੰ ਹੂੰ ਹੂੰ
ਫਿਰ ਮਾਂ ਪਿਓ ਕਹਿੰਦੇ ਕਿ ਵਧੀਆ ਲੱਗਦਾ ਉਹ ਸਾਨੂੰ ਸ਼ੁਕਰ ਆ ਟਾਈਮ ਮਿਲਿਆ ਦੋਵਾਂ ਨੂੰ, ਉਹ ਟਾਈਮ ਮਿਲਦਾ, ਉਹ ਪੇਰੈਂਟ ਦੋ ਕੁ ਸਾਲ ਤਿੰਨ ਕੁ ਸਾਲ ਉਹ ਵੀ ਵਧੀਆ ਰਹਿੰਦੇ, ਤੇ ਫਿਰ ਉਹਨਾਂ ਨੂੰ ਇਹ ਲੱਗਣ ਸਾਨੂੰ ਤਾਂ ਵੀ ਨਹੀਂ ਪੁੱਛਦੇ।
ਹੂੰ ਹੂੰ ਹੂੰ।
ਉਹ ਫਿਰ ਹੋਰ ਕਲੇਸ਼ ਨਵਾਂ ਨਵਾਂ ਰੂਪ ਧਾਰ ਲੈਂਦਾ ਕਲੇਸ਼।
ਨਹੀਂ, ਇੱਕ ਇੱਕ ਗੱਲ ਹੋਰ ਹੈ, ਜਿਹੜੇ ਅੰਗਰੇਜ਼ ਆ ਮੈਂ ਸੁਣਿਆ ਉਹ ਘੱਟ ਲੜਦੇ ਆ, ਇਹ ਕੀ ਕਾਰਨ ਆ?
ਅੰਗਰੇਜ਼ ਘੱਟ ਨਹੀਂ ਲੜਦੇ, ਆਪਾਂ ਨੂੰ ਲੱਗਦਾ ਵੀ ਅੰਗਰੇਜ਼ ਘੱਟ ਲੜਦੇ ਆ, ਅੰਗਰੇਜ਼ਾਂ ਦੀਆਂ ਲੜਾਈਆਂ ਵੀ ਓਨੀਆਂ ਹੀ ਹੁੰਦੀਆਂ।
ਹੂੰ ਹੂੰ ਹੂੰ
ਪਤੀ ਪਤਨੀ ਕਿਤੋਂ ਲੜਦੇ ਲੜਦੇ ਹੀ ਆ,
ਹੂੰ ਲੜਦੇ, ਉਹ ਕਹਿੰਦੇ ਨਾ ਵੀ ਦੋ ਭਾਂਡੇ ਆ ਤਾਂ ਖੜਕਣੇ ਹੀ ਆ ਹਨਾ।
ਹਾਂ ਖੜਕਣਗੇ। ਪਤੀ ਪਤਨੀ ਕਿਤੋਂ ਦੇ ਹੁਣ, ਅੰਗਰੇਜ਼ ਹੋਣ, ਗੋਰੇ ਹੋਣ, ਕਾਲੇ ਹੋਣ, ਭਾਰਤੀ ਹੋਣ, ਬ੍ਰਿਟਿਸ਼ ਹੋਣ, ਅਮਰੀਕਨ ਹੋਣ, ਉਹਨਾਂ ਦੀ ਇਹ ਜਿਹੜੀ ਖਿੱਟ ਪਿੱਟ ਆ ਉਹ ਤਾਂ ਹੋਣੀ ਹੋਣੀ ਹੁੰਦੀ ਹੈ।
ਹੂੰ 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 ਨਹੀਂ, ਅੰਗਰੇਜ਼ ਜ਼ਿਆਦਾ ਸਿਆਣੇ ਨਹੀਂ ਹੁੰਦੇ ਕਹਿੰਦੇ।
ਸਿਆਣੇ ਤਾਂ ਆਪਣੇ ਲੋਕਾਂ ਨਾਲੋਂ ਤਾਂ ਕੋਈ ਵੀ ਵੱਧ ਸਿਆਣਾ ਨਹੀਂ।
ਹੂੰ ਕਿਉਂ ਐਂ ਕਿਉਂ ਲੱਗਦਾ ਤੁਹਾਨੂੰ?
ਤੁਸੀਂ ਇਹ ਦੇਖੋ ਅੰਗਰੇਜ਼ਾਂ ਦਾ ਕਿੰਨੇ ਤਲਾਕ ਹੋ ਜਾਂਦੇ ਆ।
ਹੂੰ
ਉਹ ਇੱਕ ਵਾਰ ਇੱਕ ਬੰਦਾ ਤਿੰਨ ਤਿੰਨ ਵਾਰੀ ਵਿਆਹ ਕਰਾ ਲੈਂਦਾ, ਤਿੰਨ ਤਿੰਨ ਵਾਰੀ ਤਲਾਕ ਲੈ ਲੈਂਦਾ। ਆਪਣੇ ਬੰਦੇ ਇੰਨੇ ਸਿਆਣੇ ਹੁੰਦੇ, ਚਾਹੇ ਜਿੰਨਾ ਵੀ ਕਲੇਸ਼ ਹੋਵੇ ਰਿਸ਼ਤਾ ਨਹੀਂ ਟੁੱਟਣ ਦਿੰਦੇ ਛੇਤੀ ਕਿਤੇ।
ਹੂੰ ਇਹ ਹੈਗਾ ਜਾਂ ਵੈਸੇ ਜ਼ਿਆਦਾਤਰ ਰਿਸ਼ਤੇ ਟੁੱਟਣ ਦਾ ਕਾਰਨ ਹੀ ਆਕੜਾਂ ਬਣ ਜਾਂਦੀਆਂ ਹਨਾ, ਕੋਈ ਝੁਕਣਾ ਨਹੀਂ ਚਾਹੁੰਦਾ ਕੋਈ।
ਹੈ ਜਿਹੜੇ ਹੁਣ ਜਿਹੜੇ ਇੱਕ ਹੋਰ ਪਹਿਲਾਂ ਨਾ ਕਲੇਸ਼ ਦੀ ਗੱਲ ਕਰਦੇ ਆ ਵੀ ਕਲੇਸ਼ ਇੱਕ ਹੋਰ ਬਹੁਤ ਵੱਡਾ ਕਾਰਨ ਹੈ ਕਲੇਸ਼ ਪੈਣ ਦਾ ਘਰਾਂ 'ਚ, ਕੁੜੀਆਂ ਦੇ ਘਰਾਂ ਦੇ ਵਿੱਚ, ਕੁੜੀਆਂ ਦੇ ਟੈਲੀਫੋਨਾਂ ਦੇ ਵਿੱਚ ਕੁੜੀ ਦੇ ਬਹੁਤ ਵੱਡਾ ਇੰਟਰਫੇਰੈਂਸ ਹੋਣਾ ਵੀ ਸਾਰਾ ਦਿਨ ਹਾਂ ਕੀ ਬਣਾਇਆ ਤੂੰ, ਕੀ ਬਣਾਇਆ, ਉਹ ਕੁੜੀ ਨੇ ਕਹਿਣਾ ਜੀ ਅੱਜ ਤਾਂ ਅਸੀਂ ਦਾਲ ਬਣਾਈ ਹੈ।
ਹੂੰ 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 ਹੂੰ
ਪਰ ਇਹੋ ਜਿਹੀ ਵੀ ਇਹ ਕੀ ਗੱਲ ਹੈ, ਸਬਜ਼ੀ ਨਹੀਂ ਬਣਾ ਸਕਦੇ ਸੀਗੇ, ਇਹ ਐ ਹੋ ਗਏ ਐ ਹੋ ਗਏ।
ਹੂੰ
ਇਹ ਇਹ ਚੀਜ਼ਾਂ ਇਹ ਇਹ ਫਿਰ ਉਹਦੇ ਲੋਕ ਟੈਕਸ ਫੀਲ ਕਰਾ ਦਿੰਦੇ ਵੀ ਤੇਰੇ ਕਰਕੇ ਨਹੀਂ ਕੀਤਾ, ਉਹ ਐਂ ਕਰ ਸਕਦੇ ਸੀ, ਉਹ ਐਂ ਵੀ ਕਰ ਸਕਦੇ ਸੀ।
ਹੂੰ ਹੂੰ
ਉਹ ਉਹ ਜਿਹੜੇ ਨਾਲ ਬਹੁਤ ਜ਼ਿਆਦਾ ਇੰਟਰਫੇਰੈਂਸ ਹੋ ਜਾਂਦਾ ਕੁੜੀ ਦੀ ਜ਼ਿੰਦਗੀ ਦੇ ਵਿੱਚ, ਸਾਰੇ ਜ਼ਮਾਨੇ 'ਚ ਕੁੜੀ ਜ਼ਿੰਦਗੀ।
ਹੂੰ ਹੂੰ ਹੂੰ
ਕੁੜੀ ਫਿਰ ਕਈ ਜਦੋਂ ਪਹਿਲਾਂ ਤਾਂ ਕੰਮ ਕਰਦੀ ਹੈ, ਉਹ ਤੇ ਟੂਟੀਆਂ ਲਾਈਆਂ ਹੁੰਦੀਆਂ, ਮਾਂ ਨਾਲ ਗੱਲ ਕਰੀ ਜਾਂਦੀਆਂ,
ਹੂੰ ਹੂੰ
ਚਾਹ ਪਾਣੀ ਪੀ ਕੇ ਫਿਰ ਉਹ ਕੀ ਨਾਲ ਲੈਂਦੇ ਉੱਤੇ ਚਲੀਆਂ ਜਾਂਦੀਆਂ। ਜੋਤ ਬੋਰ ਹੋਈ ਜਾਂਦਾ ਇਸ ਟੌਪਿਕ ਤੋਂ।
ਹੂੰ ਨਹੀਂ ਨਹੀਂ ਬੋਰ ਨਹੀਂ।